ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਜੱਲੋਕੇ ਵਿਖੇ ਅਵੈਧ ਤਰੀਕੇ ਦੇ ਨਾਲ ਚੱਲ ਰਹੀ ਰੇਤਾਂ ਦੀ ਖੱਡ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਇਕੱਤਰ ਹੋਈਆਂ। ਸੋ ਇਸੇ ਦੌਰਾਨ ਵੱਡੇ ਪੱਧਰ ਤੇ ਰੇਤਾ ਦੀ ਖੱਡ ਤੇ ਧਰਨਾ ਲਗਾਉਣ ਦਾ ਐਲਾਨ ਕੀਤਾ ਗਿਆ। ਇਸ ਦੌਰਾਨ ਮੀਟਿੰਗ ਦੇ ਵਿੱਚ ਐਲਾਨ ਕਰਨ ਦੇ ਉਪਰੰਤ ਪਹੁੰਚੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਆਗੂ ਮਿਹਿਰ ਸਿੰਘ ਤਲਵੰਡੀ ਅਤੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਗਦਾਈਕੇ ਦੇ ਨਾਲ ਗੱਲਬਾਤ ਦੇ ਦੌਰਾਨ ਮੀਟਿੰਗ ਹੋਈ ਹੈ ਅਤੇ ਇਸੇ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਇੱਥੇ ਰੇਤੇ ਦੀਆਂ ਖੱਡਾਂ ਦੇ ਨਾਲ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ ਅਤੇ ਇਸ ਖੱਡ ਦੇ ਨਾਲ ਕਈ ਪਿੰਡ ਦੇ ਕਿਸਾਨਾਂ ਦੀਆਂ ਵੱਡੇ ਪੱਧਰ ਤੇ ਜ਼ਮੀਨਾਂ ਬਰਬਾਦ ਹੋ ਜਾਣਗੀਆਂ, ਜਿਨ੍ਹਾਂ ਦਾ ਖਮਿਆਜਾ ਸਿਰਫ ਕਿਸਾਨਾਂ ਨੂੰ ਹੀ ਭੁਗਤਣਾ ਪਵੇਗਾ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਤੇ ਕੀ ਐਲਾਨ ਕੀਤਾ ਗਿਆ ਜੀ ਤੁਹਾਡੇ ਵੱਲੋਂ?
ਅੱਜ ਅ, ਭਰਾਤਰੀ ਜਥੇਬੰਦੀਆਂ ਵੱਲੋਂ ਸਾਰੇ ਲੀਡਰ ਸਾਹਿਬਾਨ ਇਕੱਠੇ ਹੋਏ ਆ, ਜਿਹਦੇ ਵਿੱਚ ਪਰਮਜੀਤ ਸਿੰਘ ਗਦਾਈ ਕੇ ਭਾਰਤੀ ਕਿਸਾਨ ਯੂਨੀਅਨ ਅ, ਪੰਜਾਬ ਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਇਹਨਾਂ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਜੀ ਸਭਰਾ, ਸਤਨਾਮ ਸਿੰਘ ਜੀ ਪੰਨੂ ਹੋਣੀ, ਔਰ ਇੱਧਰੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਤਿੰਨਾਂ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਗਿਆ ਹੈ। ਅੱਜ ਕੋਟ ਬੁੱਢੇ ਰਣਜੀਤ ਸਿੰਘ ਦੇ ਗ੍ਰਹਿ ਵਿਖੇ ਬੈਠ ਕੇ ਸਾਰੀ ਵਿਚਾਰ ਚਰਚਾ ਕਰਕੇ ਕਿ ਲੰਬੇ ਸਮੇਂ ਤੋਂ ਇੱਥੇ ਰੇਤ ਮਾਫੀਆ ਹੋ ਰਿਹਾ ਵਾ ਪਿੰਡ ਜੱਲੋਕੇ, ਹਲਕਾ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਔਰ ਅੱਜ ਤੱਕ ਕੋਈ ਉਹਦੀ ਰੂਪਰੇਖਾ ਨਹੀਂ ਮਿਲੀ ਕਿ ਜਿਹੜਾ ਵੀ ਆਉਂਦਾ ਵਾ ਉਹ ਵੱਡਾ ਰੇਤ ਮਾਫੀਆ ਕਰਕੇ ਕਿਸਾਨਾਂ ਦਾ ਨੁਕਸਾਨ ਕਰਕੇ ਉਹ ਚਲਾ ਜਾਂਦਾ। ਔਰ ਜਦੋਂ ਗਿੱਲ ਸਰਕਾਰ ਚੱਲੀ ਸੀ ਕਾਂਗਰਸ, ਉਦੋਂ ਵੀ ਵੱਡੇ ਪੱਧਰ 'ਤੇ ਰੇਤ ਮਾਫੀਆ ਚੱਲਿਆ। ਹੁਣ ਦੋ ਸਾਲ ਹੋ ਗਏ ਆਮ ਪਾਰਟੀ ਨੂੰ, ਹੁਣ ਵੀ ਵੱਡੇ ਪੱਧਰ 'ਤੇ ਜਿਹੜਾ ਉਹ ਰੇਤ ਮਾਫੀਆ ਚੱਲ ਰਿਹਾ, ਜਿਹਦੇ ਵਿੱਚ ਵੱਡਾ ਖਦਸ਼ਾ ਆ ਕਿ ਪਹਿਲਾਂ ਜਦੋਂ ਘੱਟੋ ਘੱਟ ਸੱਤ ਸਾਲ ਲਗਾਤਾਰ ਕੰਮ ਚੱਲਿਆ ਤੇ ਕਿਸਾਨਾਂ ਦੀਆਂ ਢੇਰ ਕੁਦਰਤ ਦੀ ਕਰੋਪੀ ਨਾਲ ਜਦੋਂ ਪਾਣੀ ਆਇਆ ਦਰਿਆ ਦੇ ਵਿੱਚ, ਢੇਰ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਬਰਬਾਦ ਹੋਈਆਂ ਔਰ ਤਿੰਨ ਤਿੰਨ ਦਰਿਆਵਾਂ ਦੀ ਰੂਪਰੇਖਾ ਬਣ ਗਈ। ਹੁਣ ਵੱਡੇ ਮੈਂ ਕਹੂੰਗਾ ਕਿ ਵੱਡਾ ਸੰਘਰਸ਼ ਕਰਕੇ ਕਿਸਾਨਾਂ ਨੇ ਜੋ ਆਪਦੇ ਗਹਿਣੇ ਗੱਟੇ ਵੇਚ ਕੇ, ਰਿਸ਼ਤੇਦਾਰਾਂ ਨੂੰ ਤੰਗ ਪਰੇਸ਼ਾਨ ਕਰਕੇ ਤੇ ਜਿਹੜੀਆਂ ਜ਼ਮੀਨਾਂ ਬਰਬਾਦ ਹੋਈਆਂ ਉਹਨਾਂ ਨੂੰ ਠੀਕ ਕਰਕੇ ਫਸਲ ਉਪਜਾਉਣ ਯੋਗ ਬਣਾ ਕੇ ਜ਼ਮੀਨਾਂ ਬੀਜੀਆਂ। ਔਰ ਉਹ ਵੱਡੇ ਪੱਧਰ 'ਤੇ ਮਗਰਮੱਛ ਪਤਾ ਨਹੀਂ ਕਿੱਥੋਂ ਆਏ ਆ, ਉਹ ਰੇਤ ਮਾਫੀਆ ਕਰਕੇ ਵੀਹ ਵੀਹ ਪੱਚੀ ਪੱਚੀ ਫੁੱਟ ਫੁੱਟ ਦੀਆਂ ਖੱਡਾਂ ਲੰਬੀਆਂ ਦਰਿਆ ਦੀ ਰੂਪਰੇਖਾ ਬਣਾ ਕੇ ਔਰ ਉਹ ਰੇਤ ਮਾਫੀਆ ਕਰੀ ਜਾ ਰਹੇ। ਤੇ ਜੇ ਹੁਣ ਥੋੜ੍ਹਾ ਜਿਹਾ ਵੀ ਪਾਣੀ ਆ ਗਿਆ ਤੇ ਫਿਰ ਇਹ ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਔਰ ਜ਼ਮੀਨਾਂ ਜਿਹੜੀਆਂ ਵਾ ਵੱਡੇ ਪੱਧਰ 'ਤੇ ਨੁਕਸਾਨ ਹੋਊਗਾ। ਔਰ ਇਹਨਾਂ ਕਿਸਾਨਾਂ ਨੇ ਬੜੀ ਗੁਹਾਰ ਲਾਈ ਆ, ਕਿਉਂਕਿ ਵਿਧਾਇਕ ਤੱਕ ਵੀ ਮਾਨਯੋਗ ਲਾਲਜੀਤ ਸਿੰਘ ਭੁੱਲਰ ਆ, ਉਹਨਾਂ ਤੱਕ ਵੀ ਗੱਲ ਪੁੱਜੀ ਆ ਵੀ ਇਹਦਾ ਜਾਇਜ਼ਾ ਲਿਆ ਜਾਵੇ। ਉਲਟਾ ਇਹ ਹੈ ਵੀ ਤੁਹਾਨੂੰ ਇਸ ਗੱਲ ਦੀ ਕੀ ਤਕਲੀਫ ਹੈ, ਇਹ ਤਾਂ ਮੈਂ ਜ਼ਿੰਮੇਵਾਰ, ਮੈਂ ਲਊਂ ਜਾਇਜ਼ਾ ਕੀ ਕਰਨਾ।
ਔਰ ਐਸਡੀਐਮ ਇੱਥੇ ਹੋ ਕੇ ਗਿਆ, ਕਿਸਾਨਾਂ ਨੂੰ ਮਿਲ ਕੇ ਗਿਆ, ਉਹਨੇ ਕੁਛ ਨਹੀਂ ਇਹਨਾਂ ਕਿਸਾਨਾਂ ਦਾ ਕੀਤਾ। ਡੀਸੀ ਖੁਦ ਮੌਕਾ ਵੇਖ ਕੇ ਗਿਆ ਕਿ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਔਰ ਅੱਜ ਤੱਕ ਕਿਸਾਨਾਂ ਨੂੰ ਇੱਕ ਹਨੇਰ ਦੇ ਵਿੱਚ ਰੱਖਿਆ ਗਿਆ, ਜਿਹਦੇ ਵਿੱਚ ਬਾਕੀ ਵੀ ਜਥੇਬੰਦੀਆਂ ਦਾ ਸਹਿਯੋਗ ਹੋਊਗਾ ਔਰ ਵੱਡੇ ਪੱਧਰ ਤੇ ਜਿਹੜਾ ਸਤਾਈ ਤਰੀਕ ਨੂੰ ਜਿਹੜਾ ਧਰਨਾ ਜਿਹੜਾ ਵਾ ਉਹ ਉੱਥੇ ਕੰਡੇ ਤੇ ਦਿੱਤਾ ਜਾਊਗਾ ਜਿੱਥੇ ਰੇਤ ਮਾਫੀਆ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਪ੍ਰਧਾਨ ਜੀ ਆਪਣਾ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਅੱਜ ਜੋ ਪਿੰਡ ਕੋਟਬੁੱਢੇ ਵਿੱਚ ਮੀਟਿੰਗ ਹੋਈ ਆ, ਜਿਹਦੇ ਵਿੱਚ ਜਨਤਕ ਜਥੇਬੰਦੀਆਂ ਨੇ ਫੈਸਲਾ ਲਿਆ ਵਾ ਕਿ ਜਿਹੜੀ ਜੱਲੋਕਿਆਂ ਦੇ ਵਿੱਚ ਅਨਲੀਗਲ ਖੱਡ ਚੱਲ ਰਹੀ ਆ, ਉਹਦਾ ਖਮਿਆਜ਼ਾ ਦਸਾਂ ਬਾਰਾਂ ਪਿੰਡਾਂ ਨੂੰ ਭੁਗਤਣਾ ਪੈਣਾ ਵਾ, ਕਿਉਂਕਿ ਜੇ ਇਹ ਖੱਡ ਚੱਲਦੀ ਆ ਤੇ ਦਰਿਆ ਦੇ ਵਿੱਚ ਸਾਡੀਆਂ ਮਾਲਕੀਆਂ ਪੈਲੀਆਂ, ਉਹਨਾਂ ਦੇ ਪੱਲੇ ਅੱਗੇ ਕੁਝ ਨਹੀਂ ਹੈਗਾ। ਐਰਕੀ ਜਿਹੜੇ ਵੱਡੇ ਹੜ੍ਹ ਆਏ, ਇਹਨਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਵਾ, ਪਰ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਇਸ ਇਲਾਕੇ ਨੂੰ ਮਾਰਨ ਤੇ ਤੁਲੀ ਹੋਈ ਆ ਕਿ ਜਿਵੇਂ ਸਾਡੀਆਂ ਸਾਰੀਆਂ ਪੈਲੀਆਂ ਜਿਹੜੀਆਂ ਉਹ ਸਾਡੀਆਂ ਮਾਲਕੀ ਆ, ਪਰ ਮਾਲਕੀ ਹੁੰਦਿਆਂ ਸਾਰ ਵੀ ਮੱਛੀ ਤੇ ਰੇਤਾ ਦਾ ਹੱਕ ਗੁੰਡਿਆਂ ਨੂੰ ਆ, ਇਹਨਾਂ ਲੋਕਾਂ ਨੂੰ ਨਹੀਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਔਰ ਜਨਤਕ ਜਥੇਬੰਦੀਆਂ ਪੰਜਾਬ ਸਰਕਾਰ ਦੇ ਨਾਲ ਇਹ ਵੱਡੇ ਪੱਧਰ ਤੇ ਲੜਾਈ ਵਿੱਢੀ ਆ ਕਿ ਜਿਹੜੀ ਰੇਤਾ ਦਾ ਹੱਕ ਆ ਉਹ ਇਹਨਾਂ ਲੋਕਾਂ ਨੂੰ ਦਿੱਤਾ ਜਾਵੇ। ਜੱਲੋਕਿਆਂ ਦੇ ਲੋਕ ਆਪਣੀ ਪਈ ਉਹ ਟਰਾਲੀ ਭਰਨ, ਉਹ ਪੱਟੀ ਵੇਚ ਕੇ ਆਉਣ, ਅੰਮ੍ਰਿਤਸਰ ਤੱਕ ਜਿੱਥੇ ਮਰਜ਼ੀ ਵੇਚ ਕੇ ਆਉਣ, ਆਪਦੀ ਖੰਡ ਜਾ ਲੈ ਕੇ ਆਉਣ, ਪਰ ਇੱਥੇ ਗੁੰਡਾਗਰਦੀ ਵੱਡੀ ਚੱਲ ਰਹੀ ਆ। ਅਨਲੀਗਲ ਢੰਗ ਦੇ ਨਾਲ ਬਾਹਰੋਂ ਗੁੰਡੇ ਖੱਡ ਲਾ ਕੇ ਜ਼ਬਰਦਸਤੀ ਰੇਤਾ ਕੱਢ ਕੇ ਵੀਹ ਵੀਹ ਫੁੱਟ ਧਰਤੀ ਪੁੱਟੀ ਜਾ ਰਹੇ ਆ। ਪੁੱਟਣ ਦੇ ਨਾਲ ਜਿੱਥੇ ਅੱਗੇ ਹੀ ਤਿੰਨ ਫਾੜ ਦਰਿਆ ਦੇ ਹੋ ਚੁੱਕੇ ਆ, ਇੱਥੇ ਇੱਕ ਸਾਨੂੰ ਖਤਰਾ ਵਾ ਕਿ ਚੌਥਾ ਫਾੜ ਵੀ ਹੋਊਗਾ ਕਿ ਜਿਹੜਾ ਇਹ ਬੰਨ ਬਣਿਆ ਹੋਇਆ ਵਾ ਇਹ ਢਾਹ ਕੇ ਤੇ ਢਾਏ ਦੇ ਨਾਲ ਪਾਣੀ ਵੱਜੂਗਾ ਤੇ ਲੋਕ ਬਹੁਤ ਪਰੇਸ਼ਾਨ ਨੇ। ਇਹਦੇ ਤੇ ਇਹਨੂੰ ਬੰਦ ਕਰਵਾਉਣ ਲਈ ਜਥੇਬੰਦੀਆਂ ਨੇ ਅੱਜ ਫੈਸਲਾ ਕੀਤਾ ਵਾ ਕਿ ਸਤਾਈ ਤਰੀਕ ਨੂੰ ਅਸੀਂ ਇੱਥੇ ਸਾਰੀਆਂ ਜਥੇਬੰਦੀਆਂ ਵੱਡੀ ਪੱਧਰ ਤੇ ਧਰਨਾ ਦੇਵਾਂਗੇ ਤੇ ਕਿਸੇ ਵੀ ਕੀਮਤ ਤੇ ਅਨਲੀਗਲ ਖਾਡੇ ਨਹੀਂ ਚੱਲਣਗੇ। ਚਲੋ
ਕਿਹੜੀ ਕਿਹੜੀ ਜਥੇਬੰਦੀ ਵੱਲੋਂ ਇਹ ਐਲਾਨ ਕੀਤਾ ਗਿਆ ਜੀ?
ਵੇਖੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਔਰ ਸੰਘਰਸ਼ ਕਮੇਟੀ ਕੋਟ ਬੁੱਢਾ ਔਰ ਭਾਈ ਪਰਮਜੀਤ ਸਿੰਘ ਭਾਰਤੀ ਕਿਸਾਨ ਯੂਨੀਅਨ ਪੰਜਾਬ ਅਤੇ ਹੋਰ ਵੀ ਨਾਲ ਜਥੇਬੰਦੀਆਂ ਦਾ ਸਹਿਯੋਗ ਆ। ਇਹ ਤਿੰਨ ਜਥੇਬੰਦੀਆਂ ਦਾ ਫੈਸਲਾ ਹੋ ਚੁੱਕਾ ਵਾ ਤੇ ਬਾਕੀ ਇੱਥੇ ਕੋਟ ਬੁੱਢੇ ਜਿੰਨੀਆਂ ਵੀ ਜਥੇਬੰਦੀ ਹੈਗੀਆਂ ਔਰ ਲੋਕਲ ਕੋਟ ਬੁੱਢੇ ਤੇ ਜਿੰਨੇ ਵੀ ਜਲੋਕਿਆਂ ਦੇ, ਕੋਟ ਬੁੱਢੇ ਦੇ, ਸੀਤੋ ਦੇ, ਇਹ ਜਿੰਨੇ ਵੀ ਸਿੰਘ ਵਾ ਨਾਲ ਆ, ਬਿਲਕੁਲ ਤਿਆਰ ਬਰ ਤਿਆਰ ਤੇ ਸਤਾਈ ਤਰੀਕ ਨੂੰ ਧਰਨਾ ਲਾਵਾਂਗੇ।
ਹਾਂਜੀ ਪ੍ਰਧਾਨ ਜੀ, ਇਹ ਜਿਹੜੀ ਮੀਟਿੰਗ ਕੀਤੀ ਗਈ ਹੈ, ਇਹਦਾ ਕੀ ਫੈਸਲਾ ਜਿਹੜਾ ਜਥੇਬੰਦੀਆਂ ਵੱਲੋਂ ਲਿਆ ਗਿਆ ਜੀ?
ਇਹ ਜੀ ਜਿਸ ਤਰ੍ਹਾਂ ਪ੍ਰਧਾਨ ਜੀ ਉਹਨਾਂ ਨੇ ਦੱਸਿਆ ਵਾ, ਤਿੰਨ ਜਥੇਬੰਦੀਆਂ ਨੇ ਜਿਹੜਾ ਸਾਡੀਆਂ ਨੇ ਫੈਸਲਾ ਲਿਆ ਵਾ ਇਹ ਜਿਹੜੀ ਸਾਡੇ ਭਰਾਵਾਂ ਨੂੰ ਖਾਸ ਕਰਕੇ ਜੱਲੋਕੇ ਜਿਹੜੀ ਮਾਈਨਿੰਗ ਖੱਡ ਚੱਲ ਰਹੀ ਆ, ਇਹਨਾਂ ਭਰਾਵਾਂ ਦਾ ਜਿਹੜਾ ਅਸੀਂ ਸਹਿਯੋਗ ਦੇਣਾ ਵਾ ਕਿ ਸਾਨੂੰ ਜਿਹੜਾ ਅੱਠਾਂ ਦਸਾਂ ਪਿੰਡਾਂ ਨੂੰ ਮਾਰ ਪੈਂਦੀ ਆ, ਇਹ ਰੇਤ ਮਾ ਜਿਹੜੇ ਵਾ ਚੁੱਕਦੇ ਆ ਜਿਹੜੇ ਲਟੇਰੇ ਆ, ਇਹ ਦਰਿਆ ਜਿਹੜਾ ਵਾ ਉਹ ਜੱਲੋਕੇ ਆਉਣ ਦਾ ਸਾਨੂੰ ਬਹੁਤ ਜ਼ਿਆਦਾ ਵੱਡਾ ਖਤਰਾ ਇਹਦਾ ਵੀ ਆਉਣ ਵਾਲੇ ਸਮੇਂ 'ਚ ਜੱਲੋਕਿਆਂ ਦੇ ਨਾਲ ਦਰਿਆ ਵਗੂਗਾ। ਇਹ ਭਰਾਵਾਂ ਦੇ ਮਦਦ ਅਸੀਂ ਕਰਾਂਗੇ। ਮੰਨ ਲਓ ਅਸੀਂ ਇੱਕ ਦੂਜੇ ਨੂੰ ਜਿਹੜਾ ਸਹਿਯੋਗ ਦੇ ਕੇ ਸਾਨੂੰ ਕੁਝ ਵੀ ਕਰਨਾ ਪਵੇ, ਉੱਥੇ ਗੁੰਡੇ ਬੈਠੇ ਆ, ਗੁੰਡੇ ਕੀ ਕਰਦੇ ਆ, ਅਗਲੀ ਗੱਲ ਜਿਹੜੀ ਹੋਊਗੀ ਉਹ ਜਥੇਬੰਦੀਆਂ। ਇਸੇ ਕਰਕੇ ਮੀਟਿੰਗ ਲਾ ਕੇ ਕੋਟ ਬੁੱਢਾ ਵਿਖੇ ਸਾਡੇ ਵੀਰ ਰਣਜੀਤ ਸਿੰਘ ਵੱਲੇ ਤੇ ਤਿੰਨਾਂ ਜਥੇਬੰਦੀਆਂ ਨੇ ਜਿਹੜਾ ਇਹ ਫੈਸਲਾ ਕੀਤਾ ਵਾ ਕਿ ਪੱਕੇ ਤੌਰ ਤੇ ਇਹ ਜਿਹੜੀ ਖੱਡ ਨੂੰ ਬੰਦ ਕਰਵਾਇਆ ਜਾਊਗਾ।